ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਅੱਜ ਨੌਂ ਸਤੰਬਰ ਦੋ ਹਜ਼ਾਰ ਚੌਵੀ ਤੇ ਟਾਈਮ ਕਰੀਬ ਰਾਤ ਦੇ ਅੱਠ ਵੱਜਣ ਜਾ ਰਹੇ ਨੇ। ਗੱਲਬਾਤ ਮੌਸਮ ਨੂੰ ਲੈ ਕੇ, ਮੌਨਸੂਨ ਨੂੰ ਲੈ ਕੇ ਕਰਾਂਗੇ। ਸਤੰਬਰ ਦੇ ਪਹਿਲੇ ਹਫ਼ਤੇ ਇੱਕ ਦੋ ਵਾਰ ਤਕੜੀ ਮੀਂਹਾਂ ਤੋਂ ਬਾਅਦ, ਚੰਗੀਆਂ ਬਰਸਾਤਾਂ ਤੋਂ ਬਾਅਦ ਕਈ ਖੇਤਰਾਂ ਦੇ ਵਿੱਚ ਹੁਣ ਮੌਨਸੂਨ ਦੀ ਸੁਸਤੀ ਪੈ ਚੁੱਕੀ ਹੈ, ਮਤਲਬ ਕਿ ਮੌਨਸੂਨ ਬ੍ਰੇਕ ਜਿਹੜੀ ਇਸ ਟਾਈਮ ਪੰਜਾਬ ਦੇ ਕਈ ਇਲਾਕਿਆਂ ਵਿੱਚ ਚੱਲ ਰਹੀ ਹੈਗੀ। ਮੌਨਸੂਨ ਪੌਣਾਂ ਜਿਹੜੀਆਂ ਠੱਪ ਪੈ ਚੁੱਕੀਆਂ ਨੇ, ਮੱਠੀਆਂ ਪੈ ਚੁੱਕੀਆਂ ਨੇ। ਤੇ ਅੱਗੇ ਦੀ ਗੱਲ ਕੀਤੀ ਜਾਵੇ ਤਾਂ ਅੱਗੇ ਵੀ ਕੋਈ ਖਾਸ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਹਾਲ ਦੀ ਘੜੀ ਨਹੀਂ ਦਿਖਾਈ ਦੇ ਰਹੀਗੀ। ਹਾਲ ਇੱਕ ਬੰਗਾਲ ਦੀ ਖਾੜੀ ਤੋਂ ਇੱਕ ਲੋ ਪ੍ਰੈਸ਼ਰ, ਘੱਟ ਦਬਾਅ ਦਾ ਖੇਤਰ ਉੱਠ ਰਿਹਾ ਹੈਗਾ, ਜਿਹੜਾ ਮੱਧ ਭਾਰਤ ਤੱਕ ਪਹੁੰਚੂਗਾ। ਮੱਧ ਭਾਰਤ ਤੋਂ ਗਿਆਰਾਂ, ਬਾਰਾਂ, ਤੇਰਾਂ ਸਤੰਬਰ ਇਹਨਾਂ ਦਿਨਾਂ ਦੇ ਵਿੱਚ ਯੂਪੀ ਦੇ ਕਈ ਇਲਾਕਿਆਂ ਵਿੱਚ ਸਿੱਧੇ ਤੌਰ ਤੇ ਪ੍ਰਭਾਵਿਤ ਕਰੂਗਾ ਜਿਹੜਾ ਸਿਸਟਮ ਹੈਗਾ। ਦਿੱਲੀ ਨਾਲ ਲੱਗਦੇ ਤੇ ਹਰਿਆਣਾ ਨਾਲ ਲੱਗਦੇ ਗਿਆਰਾਂ, ਬਾਰਾਂ, ਤੇਰਾਂ ਨੂੰ ਜਿਹੜਾ ਖਾਸ ਕਰਕੇ ਦਸ, ਗਿਆਰਾਂ, ਬਾਰਾਂ, ਤੇਰਾਂ ਇਹਨਾਂ ਤਿੰਨ ਚਾਰ ਦਿਨਾਂ ਦੇ ਵਿੱਚ ਹਰਿਆਣੇ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਦੋ ਤਿੰਨ ਵਾਰ ਹਲਕੇ ਤੋਂ ਦਰਮਿਆਨੀ ਮੀਂਹ ਦੀ ਤੇ ਕਿਤੇ ਕਿਤੇ ਤਾਕੜੀ ਝੱਟ ਲੱਗ ਸਕਦੀ ਹੈਗੀ। ਤੇ ਖਾਸ ਕਰਕੇ ਯੂਪੀ ਦੇ ਕਈ ਇਲਾਕਿਆਂ ਵਿੱਚ ਭਾਰੀ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ, ਕਿਉਂਕਿ ਜਿਹੜਾ ਘੱਟ ਦਬਾਅ ਦਾ ਖੇਤਰ ਹੈਗਾ ਮੱਧ ਭਾਰਤ ਤੋਂ ਸਿੱਧਾ ਯੂਪੀ ਵੱਲ ਨੂੰ ਹੋ ਜਾਣਾ, ਜਿਹਦਾ ਕਰਕੇ ਯੂਪੀ ਦੇ ਕਈ ਇਲਾਕਿਆਂ ਵਿੱਚ ਤਕੜੇ ਮੀਂਹ ਦੇਖਣ ਨੂੰ ਮਿਲਣਗੇ, ਖਾਸ ਕਰਕੇ ਦਸ ਤੋਂ ਲੈ ਕੇ ਤੇਰਾਂ ਸਤੰਬਰ ਦੇ ਵਿਚਕਾਰ। ਤੇ ਇਹਦਾ ਇੰਪੈਕਟ ਆ ਜਿਹੜਾ ਪੰਜਾਬ ਤੇ ਵੀ ਪੈ ਸਕਦਾ ਗਾ। ਹਾਲਾਂਕਿ ਸਿੱਧੇ ਤੌਰ ਤੇ ਤਾਂ ਇਹ ਸਿਰਫ ਯੂਪੀ ਨੂੰ ਹੀ ਪ੍ਰਭਾਵਿਤ ਕਰੂਗਾ, ਪੰਜਾਬ ਤੇ ਇਹਦਾ ਅਸਰ ਇੱਕ ਇੰਨਾ ਕੁ ਪਊਗਾ ਵੀ ਪੰਜਾਬ ਦੇ ਜਿਹੜੇ ਸੈਂਟਰ ਤੋਂ ਲੈ ਕੇ ਚੜ੍ਹਦੇ ਵੱਲ ਦੇ ਇਲਾਕੇ ਦੇ ਉਹਨਾਂ ਵਿੱਚ ਇੱਕ ਦੋ ਵਾਰ ਮੀਂਹ ਦੀ ਜਿਹੜੀ ਝੱਟ ਲੱਗੂਗੀ, ਇੱਕ ਅੱਧੀ ਵਾਰ, ਜਾਂ ਤਾਂ ਦਸ ਗਿਆਰਾਂ ਨੂੰ ਲੱਗੂਗੀ ਜਾਂ ਬਾਰਾਂ ਤੇਰਾਂ ਨੂੰ ਲੱਗੂਗੀ। ਇਹਨਾਂ ਤਿੰਨ ਚਾਰ ਦਿਨਾਂ ਵਿੱਚ ਇੱਕ ਦੋ ਵਾਰ ਹੈਗੀ ਆ ਸੰਭਾਵਨਾ ਪੰਜਾਬ ਦੇ ਵਿੱਚ ਵੀ ਇੱਕ ਅੱਧੀ ਮੀਂਹ ਦੀ ਝੱਟ ਹਲੇ ਲੱਗ ਸਕਦੀ ਹੈਗੀ। ਖਾਸ ਕਰਕੇ ਜਿਹੜੇ ਪੁਆਧ ਦੇ ਇਲਾਕੇ ਨੇ, ਚੰਡੀਗੜ੍ਹ, ਮੋਹਾਲੀ, ਰੋਪੜ, ਅਨੰਦਪੁਰ ਸਾਹਿਬ ਜਾਂ ਜਿਹੜੇ ਫਤਿਹਗੜ੍ਹ ਸਾਹਿਬ ਦੇ ਇਲਾਕੇ ਨੇ, ਨਵਾਂ ਸ਼ਹਿਰ ਦੇ ਇਲਾਕੇ ਨੇ ਜਾਂ ਸੰਗਰੂਰ ਦੇ ਜਿਹੜੇ ਚੜ੍ਹਦੇ ਵੱਲ ਦੇ ਇਲਾਕੇ ਨੇ, ਪਟਿਆਲੇ ਦੇ ਕਈ ਇਲਾਕਿਆਂ ਵਿੱਚ ਜਿਹੜਾ ਮੀਂਹ ਦੀਆਂ ਕਾਰਵਾਈਆਂ ਇੱਕ ਦੋ ਵਾਰ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ ਨੇ ਦਸ ਸਤੰਬਰ ਤੋਂ ਲੈ ਕੇ ਬਾਰਾਂ ਤੇਰਾਂ ਸਤੰਬਰ ਦੇ ਵਿਚਕਾਰ। ਖਾਸ ਕਰਕੇ ਉਹਨਾਂ ਵਿੱਚ ਤਾਂ ਮੇਨ ਕਾਰਵਾਈ ਰਹੂਗੀ ਰਹੂਗੀ ਜਿਹੜੇ ਆਪਾਂ ਨਾਮ ਬੋਲੇ ਹੈਗੇ। ਉਸ ਤੋਂ ਬਾਅਦ ਜਿਹੜੇ ਰਹਿੰਦੇ ਨਾਲ ਲੱਗਦੇ ਇਲਾਕੇ ਹੈਗੇ, ਬਠਿੰਡਾ ਆ ਗਿਆ, ਮਾਨਸਾ ਆ ਗਿਆ, ਬਰਨਾਲਾ ਆ ਗਿਆ, ਲੁਧਿਆਣਾ, ਇਹਨਾਂ ਇਲਾਕਿਆਂ ਵਿੱਚ ਜਾਂ ਮੋਗੇ ਦੇ ਕੁਝ ਇਲਾਕਿਆਂ ਵਿੱਚ ਜਾਂ ਮਲੇਰਕੋਟਲਾ ਦੇ ਕੁਝ ਇਲਾਕਿਆਂ ਵਿੱਚ ਦਸ, ਗਿਆਰਾਂ, ਬਾਰਾਂ, ਤੇਰਾਂ ਸਤੰਬਰ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ, ਪਰ ਇਹਨਾਂ ਦਿਨਾਂ ਦੌਰਾਨ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਟੁੱਟਵੀਂ ਕਾਰਵਾਈ ਜਿਹੜੀ ਮੀਂਹ ਦੀ ਇੱਕ ਅੱਧੀ ਝੱਟ ਜਿਹੜੀ ਲੱਗ ਸਕਦੀ ਹੈ, ਇਦਾਂ ਦੀ ਉਮੀਦ ਬਣਦੀ ਜਾਪ ਰਹੀ ਆ, ਕਿਉਂਕਿ ਜਦੋਂ ਸਿਸਟਮ ਯੂਪੀ ਤੇ ਪੁੱਜੂਗਾ ਤਾਂ ਪੁਰੇ ਦੀ ਹਵਾ ਵੀ ਪੰਜਾਬ ਤੱਕ ਹਲਕੀ ਦਰਮਿਆਨੀ ਰਫ਼ਤਾਰ ਨਾਲ ਪੁੱਜੂਗੀ, ਜਿਹਦੇ ਨਾਲ ਪੰਜਾਬ ਵਿੱਚ ਵੀ ਇੱਕ ਦੋ ਵਾਰ ਮੀਂਹ ਦੀ ਝੱਟ ਦੇਖਣ ਨੂੰ ਮਿਲ ਸਕਦੀ ਹੈਗੀ। ਹਾਲਾਂਕਿ ਜਿਹੜੇ ਪੰਜਾਬ ਦੇ ਪੱਛਮੀ ਖੇਤਰ ਨੇ, ਉਹਨਾਂ ਵਿੱਚ ਮੀਂਹ ਦੀ ਸੰਭਾਵਨਾ ਜਿਹੜੀ ਘੱਟ ਹੀ ਦਿਖਾਈ ਦੇ ਰਹੀ ਹੈਗੀ। ਹਾਂ, ਹੋ ਸਕਦਾ ਬਾਈ ਚਾਂਸ ਕਿਤੇ ਜਿਹੜੇ ਰਹਿੰਦੇ ਇਲਾਕੇ ਨੇ ਪੰਜਾਬ ਦੇ, ਜਾਂ ਜਿੱਦਾਂ ਮੁਕਤਸਰ ਆ ਗਿਆ, ਫਰੀਦਕੋਟ ਆ ਗਿਆ, ਜਾਂ ਫਿਰੋਜ਼ਪੁਰ ਫਾਜ਼ਿਲਕਾ ਦੇ ਇਲਾਕੇ ਆ ਗਏ, ਜਾਂ ਮਾਝੇ ਦੀ ਗੱਲ ਕੀਤੀ ਜਾਵੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ ਉੱਪਰ ਨੂੰ ਜਿਹੜੇ ਇਲਾਕੇ ਆ ਗਏ, ਦੁਆਬੇ ਦੇ ਆ ਗਏ, ਜਲੰਧਰ, ਕਪੂਰਥਲਾ ਇੱਧਰ ਨੂੰ ਹਨਾ, ਤਾਂ ਇਹਨਾਂ ਵਿੱਚ ਵੀ ਇੱਕ ਅੱਧੀ ਵਾਰ ਕਿਤੇ ਟੁੱਟਵੇਂ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ। ਹਾਲਾਂਕਿ ਉਹ ਇੰਨੇ ਵੱਡੇ ਪੱਧਰ ਤੇ ਨਹੀਂ ਬਣਨਗੇ ਵੀ ਜ਼ਿਆਦਾ ਇਲਾਕਿਆਂ ਨੂੰ ਪ੍ਰਭਾਵਿਤ ਕਰ ਸਕਣ, ਪਰ ਮੇਨ ਪੁਆਇੰਟ ਇਹ ਹੈਗਾ ਗਾ ਵੀ ਦਸ, ਗਿਆਰਾਂ, ਬਾਰਾਂ, ਤੇਰਾਂ ਸਤੰਬਰ ਇਹਨਾਂ ਤਿੰਨ ਚਾਰ ਦਿਨਾਂ ਦੇ ਵਿੱਚ ਪੰਜਾਬ ਦੇ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਜਿਹੜੀ ਹੋ ਸਕਦੀ ਆ, ਤੇ ਪੁਆਧ ਇਲਾਕੇ ਵਿੱਚ ਕਿਤੇ ਕਿਤੇ ਮੀਂਹ ਦੀ ਇੱਕ ਅੱਧੀ ਵਾਰੀ ਭਾਰੀ ਝੱਟ ਵੀ ਜਿਹੜੀ ਲੱਗ ਸਕਦੀ ਆ, ਇਦਾਂ ਦੀ ਉਮੀਦ ਬਣਦੀ ਜਾਪ ਰਹੀ ਆ। ਮੌਨਸੂਨ ਸੀਜ਼ਨ ਦੇ ਵਿੱਚ ਲਗਾਤਾਰ ਜਿਹੜੇ ਹਵਾ ਦੇ ਪੈਟਰਨ ਨੇ ਉਹ ਚੇਂਜ ਹੁੰਦੇ ਰਹਿੰਦੇ ਨੇ, ਜਿਹਦਾ ਕਰਕੇ ਮੌਸਮ ਦਾ ਅਨੁਮਾਨ ਵੀ ਜਿਹੜਾ ਚੇਂਜ ਹੁੰਦਾ ਰਹਿੰਦਾ, ਬਦਲਦਾ ਰਹਿੰਦਾ ਗਾ। ਮੌਨਸੂਨ ਨੂੰ ਪ੍ਰੈਡਿਕਟ ਕਰਨਾ ਕੋਈ ਸੌਖੀ ਗੱਲ ਨਹੀਂ, ਮਤਲਬ ਕਿ ਬਹੁਤ ਮੁਸ਼ਕਲ ਹੁੰਦਾ ਗਾ ਮੌਨਸੂਨ ਨੂੰ ਪ੍ਰੈਡਿਕਟ ਕਰਨਾ। ਆਪਾਂ ਹੀ ਨਹੀਂ, ਇਨਸਾਨ ਹੀ ਨਹੀਂ, ਮਤਲਬ ਕਿ ਵੱਡੇ ਵੱਡੇ ਮੌਸਮ ਵਿਗਿਆਨੀ ਜਾਂ ਜਿਹੜੇ ਕੰਪਿਊਟਰ ਮਾਡਲ ਆਪਾਂ ਤਿਆਰ ਕੀਤੇ ਹੋਏ ਮੌਸਮ ਦੀ ਜਾਣਕਾਰੀ ਖਾਤਰ, ਉਹ ਵੀ ਜਿਹੜੇ ਇਹ ਮੌਨਸੂਨ ਨੂੰ ਸਹੀ ਪ੍ਰੈਡਿਕਟ ਕਰਨ ਵਿੱਚ ਅਸਮਰਥ ਰਹਿੰਦੇ ਨੇ ਮੌਨਸੂਨ ਸੀਜ਼ਨ ਦੇ ਵਿੱਚ ਖਾਸ ਕਰਕੇ। ਤਾਂ ਜਿਹੜੀ ਸਿਆਲਾਂ ਦੀ ਐਕੂਰੇਸੀ ਹੁੰਦੀ ਆ ਉਹ ਥੋੜ੍ਹੀ ਜ਼ਿਆਦਾ ਹੁੰਦੀ ਹੈ। ਸਿਆਲਾਂ ਵਿੱਚ ਆਪਾਂ ਜਿਹੜੇ ਜਿਹੜੀ ਅਨੁਮਾਨ ਦੀ ਸਟੀਕਤਾ ਹੁੰਦੀ ਆ ਉਹ ਨੱਬੇ ਪਰਸੈਂਟ ਦੇ ਕਰੀਬ ਹੁੰਦੀ ਆ, ਪਰ ਜਿਹੜੀ ਮੌਨਸੂਨ ਦੀ ਅਨੁਮਾਨ ਦੀ ਸਟੀਕਤਾ ਹੁੰਦੀ ਆ ਉਹ ਲਗਭਗ ਪੰਜਾਹ ਪਰਸੈਂਟ ਤੋਂ ਲੈ ਕੇ ਸੱਤਰ ਪਰਸੈਂਟ ਤੱਕ ਹੀ ਸਹੀ ਰਹਿੰਦੀ ਹੁੰਦੀ ਹੈਗੀ। ਤਾਂ ਆਉਂਦੇ ਦਿਨਾਂ ਵਿੱਚ ਪੱਸੋਂ ਦੇ ਬੁੱਲੇ ਵੀ ਪੰਜਾਬ ਵਿੱਚ ਹਲਕੇ ਹਲਕੇ ਕਿਤੇ ਕਿਤੇ ਮਹਿਸੂਸ ਹੁੰਦੇ ਰਹਿਣੇ ਆ, ਉਹਦੇ ਨਾਲ ਨਾਲ ਪੁਰੇ ਦੇ ਬੁੱਲੇ ਵੀ ਪੰਜਾਬ ਤੱਕ ਹਲਕੇ ਹਲਕੇ ਆਉਂਦੇ ਰਹਿਣੇ ਹੈਗੇ, ਜਿਹਦਾ ਕਰਕੇ ਹਾਲ ਦੀ ਘੜੀ ਨਾ ਤਾਂ ਹੁੰਮਸ ਤੋਂ ਰਾਹਤ ਮਿਲਣ ਦੀ ਸੰਭਾਵਨਾ ਹੈਗੀ ਹਲੇ ਵੀਹ ਪੱਚੀ ਸਤੰਬਰ ਤੱਕ, ਨਾ ਹੀ ਹਲੇ ਗਰਮੀ ਘਟਣ ਦੀ ਸੰਭਾਵਨਾ ਆਉਂਦੇ ਦਿਨਾਂ ਦੇ ਵਿੱਚ। ਪਰ ਮੀਂਹ ਦੀ ਇੱਕ ਅੱਧੀ ਝੱਟ ਜਦੋਂ ਕਿਤੇ ਲੱਗੂਗੀ ਤਾਂ ਉਹਦੇ ਨਾਲ ਥੋੜ੍ਹੀ ਗਰਮੀ ਤੋਂ ਰਾਹਤ ਜ਼ਰੂਰ ਮਿਲੂਗੀ। ਤਾਂ ਇੱਕ ਸਸਪੈਂਸ ਜਿਹੜਾ ਬਣਿਆ ਹੋਇਆ ਲੋ ਪ੍ਰੈਸ਼ਰ ਦਾ, ਘੱਟ ਦਬਾਅ ਦਾ ਖੇਤਰ ਹੈ ਜਿਹੜਾ ਇੱਕ ਹਲੇ ਜਿਹੜਾ ਹਿਸਟਰੀ ਰਹੀ ਹੈ ਸਤੰਬਰ ਮਹੀਨੇ ਦੀ, ਇੱਕ ਅੱਧਾ ਸਿਸਟਮ ਜਿਹੜਾ ਪੰਜਾਬ ਦੇ ਵਿੱਚ ਪੰਦਰਾਂ ਜਾਂ ਵੀਹ ਸਤੰਬਰ ਤੋਂ ਬਾਅਦ ਸਿੱਧੇ ਤੌਰ ਤੇ ਪੰਜਾਬ ਨੂੰ ਪ੍ਰਭਾਵਿਤ ਕਰ ਦਿੰਦਾ ਹੁੰਦਾ। ਤਾਂ ਇਸ ਵਾਰ ਵੀ ਉਹ ਸਸਪੈਂਸ ਆ ਜਿਹੜਾ ਹਲੇ ਬਰਕਰਾਰ ਹੈਗਾ, ਜਿਹੜਾ ਯੂਪੀ ਨੂੰ ਹੁਣ ਸਿਸਟਮ ਪ੍ਰਭਾਵਿਤ ਕਰੂਗਾ ਦਸ, ਗਿਆਰਾਂ, ਬਾਰਾਂ, ਤੇਰਾਂ ਸਤੰਬਰ ਨੂੰ। ਤੇਰਾਂ ਇਹ ਯੂਪੀ ਨੂੰ ਪ੍ਰਭਾਵਿਤ ਕਰਕੇ ਥੋੜ੍ਹਾ ਜਿਹਾ ਪਿੱਛੇ ਨੂੰ ਜ਼ਰੂਰ ਹਟੂਗਾ, ਉਹ ਤੋਂ ਬਾਅਦ ਇਹ ਫੇਰ ਤਾਕਤ ਫੜਦਾ ਹੋਇਆ ਅੱਗੇ ਵੱਲ ਵਧੂਗਾ, ਐਮਪੀ ਤੋਂ ਫੇਰ ਫੇਰ ਰਾਜਸਥਾਨ ਵੱਲ ਨੂੰ ਵਧੂਗਾ। ਹੋ ਸਕਦਾ ਇਹ ਸਿਸਟਮ ਜਿਹੜਾ ਅਠਾਰਾਂ ਸਤੰਬਰ ਜਾਂ ਵੀਹ ਸਤੰਬਰ ਤੋਂ ਬਾਅਦ ਰਾਜਸਥਾਨ ਤੋਂ ਸਿੱਧਾ ਹਰਿਆਣਾ ਪੰਜਾਬ ਵੱਲ ਨੂੰ ਹੋ ਜਾਵੇ। ਇਦਾਂ ਦਾ ਮਤਲਬ ਕਿ ਪਹਿਲਾਂ ਵੀ ਹਿਸਟਰੀ ਰਹੀ ਹੈ ਵੀ ਇਦਾਂ ਸਿਸਟਮ ਜਿਹੜੇ ਟਰੈਕ ਇਹਨਾਂ ਦੇ ਇਦਾਂ ਹੀ ਰਹਿੰਦੇ ਨੇ, ਰਾਜਸਥਾਨ ਤੋਂ ਜਾਂ ਹਰਿਆਣੇ ਤੋਂ ਸਿੱਧਾ ਇਹ ਪੰਜਾਬ ਵੱਲ ਨੂੰ ਮੂਵ ਕਰ ਜਾਂਦੇ ਹੁੰਦੇ ਨੇ। ਇਹ ਇੱਕ ਸਸਪੈਂਸ ਹਲੇ ਵੀ ਬਣਿਆ ਹੋਇਆ ਹੈਗਾ, ਆਉਂਦੇ ਦਿਨਾਂ ਵਿੱਚ ਲਗਾਤਾਰ ਅਪਡੇਟ ਕਰਦੇ ਰਹਾਂਗੇ ਸਿਸਟਮ ਆਊ ਜਾਂ ਨਹੀਂ ਆਊਗਾ, ਪਰ ਹਾਲ ਦੀ ਘੜੀ ਪੰਜਾਹ ਪੰਜਾਹ ਪਰਸੈਂਟ ਚਾਂਸ ਹੈਗੇ ਆ ਵੀ ਸਿਸਟਮ ਆ ਸਕਦਾ ਗਾ, ਕਿਉਂਕਿ ਡਾਟਾ ਇੰਨਾ ਕੁ ਆ ਰਿਹਾ ਗਾ ਆਪਣੇ ਕੋਲ ਵੀ ਚਾਂਸ ਵਾਲੇ ਬਣੇ ਹੋਏ ਨੇ। ਇਹ ਨਹੀਂ ਕਹਿ ਸਕਦੇ ਵੀ ਨਹੀਂ ਆਉਂਦਾਗਾ, ਨਾ ਹੀ ਇਹ ਕਹਿ ਸਕਦੇ ਆ ਵੀ ਪ੍ਰੋਪਰ ਆਊਗਾ, ਪਰ ਪੰਜਾਹ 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 ਪਰਸੈਂਟ ਵਾਲੇ ਚਾਂਸ ਬਣੇ ਹੋਏ ਆ ਇੱਕ ਤਕੜਾ ਸਿਸਟਮ ਆਉਣ ਦੇ ਪੰਜਾਬ ਦੇ ਵਿੱਚ, ਪਰ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ ਇੱਕ ਅੱਧੀ ਵਾਰੀ ਮੀਂਹ ਦੀ ਝੱਟ ਪੰਜਾਬ ਦੇ ਸੈਂਟਰ ਤੋਂ ਲੈ ਕੇ ਚੜ੍ਹਦੇ ਵੱਲ ਦੇ ਇਲਾਕੇ, ਜਿਹੜੇ ਚੜ੍ਹਦੇ ਵੱਲ ਦੇ ਜ਼ਿਲ੍ਹੇ ਆ ਗਏ, ਉਹਨਾਂ ਵਿੱਚ ਇੱਕ ਅੱਧੀ ਮੀਂਹ ਦੀ ਵਧੀਆ ਝੱਟ ਜਿਹੜੀ ਲੱਗ ਸਕਦੀ ਹੈ। ਪਰ ਮੀਂਹ ਟੁੱਟਵਾਂ ਹੋਊਗਾ, ਵਾਢੇ ਲਾ ਸਾਰੇ ਜ਼ਿਲ੍ਹਿਆਂ ਨੂੰ ਜਾਂ ਸਾਰੇ ਇਲਾਕਿਆਂ ਨੂੰ ਕਵਰ ਨਹੀਂ ਕਰੂਗਾ। ਜ਼ਿਆਦਾਤਰ ਇਲਾਕਿਆਂ ਵਿੱਚ ਗਰਮੀ ਤੇ ਹੁੰਮਸ ਵਾਲਾ ਮਾਹੌਲ ਆ ਜਿਹੜਾ ਇਸੇ ਤਰ੍ਹਾਂ ਬਰਕਰਾਰ ਰਹਿ ਸਕਦਾਗਾ। ਇਸੇ ਤਰ੍ਹਾਂ ਹਰਿਆਣੇ ਦੇ ਵਿੱਚ ਥੋੜਾ ਜਿਹਾ ਪੰਜਾਬ ਨਾਲੋਂ ਮੀਂਹ ਦੀ ਸੰਭਾਵਨਾ ਜ਼ਿਆਦਾ ਰਹੂਗੀ। ਦਸ, ਗਿਆਰਾਂ, ਬਾਰਾਂ, ਤੇਰਾਂ ਸਤੰਬਰ ਇਹਨਾਂ ਇਲਾਕਿਆਂ ਵਿੱਚ ਜਾਂ ਦਿੱਲੀ ਵਿੱਚ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ। ਹਰਿਆਣੇ ਵਿੱਚ ਟੁੱਟਵੇਂ ਇੱਕ ਦੋ ਵਾਰ ਚੰਗੀ ਸੰਭਾਵਨਾ ਰਹੂਗੀ, ਪਰ ਉੱਤਰੀ ਰਾਜਸਥਾਨ ਵਿੱਚ ਕੋਈ ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਨਹੀਂ ਜਾਪ ਰਹੀ। ਇੱਕ ਅੱਧੀ ਮੀਂਹ ਦੀ ਝੱਟ ਜਿਹੜੀ ਜ਼ਰੂਰ ਲੱਗ ਸਕਦੀ ਆ, ਉਹ ਵੀ ਕਿਤੇ ਕਿਤੇ ਪੱਚੀ ਤੀਹ ਪਰਸੈਂਟ ਏਰੀਆ ਦੇ ਵਿੱਚ। ਪਰ ਆਉਂਦੇ ਦਿਨਾਂ ਵਿੱਚ ਕੋਈ ਵੱਡੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ, ਪਰ ਅਗਲੇ ਤਿੰਨ ਚਾਰ ਦਿਨਾਂ ਦਾ ਇੱਕ ਅੱਧੀ ਮੀਂਹ ਦੀ ਝੱਟ ਪੰਜਾਬ ਵਿੱਚ ਵੀ ਲੱਗ ਸਕਦੀ ਹੈਗੀ, ਪਰ ਜ਼ਿਆਦਾਤਰ ਇਲਾਕੇ ਵਿੱਚ ਹੁੰਮਸ ਵਾਲੀ ਗਰਮੀ ਜਾਰੀ ਰਹਿ ਸਕਦੀ ਹੈ। ਸੋ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।